ਸਿੰਘ ਮੈਂ ਸਿਵਲ ਹਸਪਤਾਲ ਮਟਾਲਾ ਟੀਵੀ ਭਾਗ ਵਿੱਚ ਕੰਮ ਕਰ ਰਿਹਾ ਹਾਂ ਕੀ ਕਾਰਨ ਹੈ ਜੀ ਹੜਤਾਲ ਦਾ ਦੇਖੋ ਜੀ ਸਾਨੂੰ 2 ਮਹੀਨੇ ਹੋ ਗਏ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਇੱਕ ਤੇ ਸਾਡੀਆਂ ਤਨਖਾਹਾਂ ਵੈਸੇ ਹੀ ਬਹੁਤ ਘੱਟ ਆ ਜਿਹੜਾ ਇੱਥੇ ਪੱਕੇ ਮੁਲਾਜ਼ਮ ਆ ਉਹਨਾਂ ਨੂੰ ਸਰਕਾਰ ਮਹੀਨੇ ਦੇ ਪਹਿਲੇ ਹਫ਼ਤੇ ਹੀ ਤਨਖਾਹਾਂ ਰਿਲੀਜ਼ ਕਰ ਦਿੰਦੀਆਂ ਇੱਕ ਤੇ ਸਾਡੀਆਂ ਤਨਖਾਹਾਂ ਵੈਸੇ ਹੀ ਘੱਟ ਆ ਤੇ ਸਾਨੂੰ 2-2 ਮਹੀਨੇ ਤੋਂ ਤਨਖਾਹਾਂ ਹੀ ਨਹੀਂ ਮਿਲਦੀਆਂ ਸਰਕਾਰ ਨੂੰ ਇਸ ਬਾਰੇ ਆਪਾਂ ਕਿੰਨੀ ਵਾਰ ਹੀ ਮੈਮੋਰੰਡਮ ਦੇ ਚੁੱਕੇ ਆ ਸਰਕਾਰ ਕਹਿ ਦਿੰਦੀ ਹੈ ਕਿ ਆਪਾਂ ਤੁਹਾਡੀ ਤਨਖਾਹਾਂ ਵਿੱਚ ਰੋਸ਼ ਨੈਸ਼ਨਲ ਵਾਈਜ਼ ਤੁਹਾਨੂੰ ਟਾਈਮ ਸਿਰ ਮਿਲਿਆ ਕਰਨਗੇ ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਇਸ ਕਰਕੇ ਆਪਾਂ ਅਰ ਕੀ ਅੱਕ ਕੇ ਸਟ੍ਰਾਈਕ ਦਾ ਰਸਤਾ ਚੁਣਿਆ ਤਾਂ ਕਿ ਸਾਨੂੰ ਕੱਟ-ਕੱਟ ਤਨਖਾਹਾਂ ਤੇ ਟਾਈਮ ਨਾਲ ਮਿਲਣ ਸਰ ਦੇਖਿਆ ਜਾਏ ਤੇ ਤਨਖਾਹਾਂ ਤੁਹਾਨੂੰ ਦੋ-ਦੋ ਮਹੀਨੇ ਨਹੀਂ ਮਿਲਦੇ ਹਰ ਘਰ ਕਿੱਦਾਂ ਚੱਲਦਾ ਤੁਹਾਡਾ ਸਰ ਬੜਾ ਮੁਸ਼ਕਿਲ ਹੈ ਜੀ ਘਰ ਦਾ ਖਰਚਾ ਚਲਾਉਣਾ ਇਹੀ ਆਪਾਂ ਆਪਣੇ ਅਸਰਾਂ ਤੋਂ ਮੰਗ ਕਰਦੇ ਹਾਂ ਕਿ ਸਾਡਾ ਵੀ ਪਰਿਵਾਰ ਸਾਡੇ ਵੀ ਬੱਚੇ ਆ ਸਾਰੇ ਖਰਚੇ ਆ ਆਪਾਂ ਦੇ ਇੱਕ ਤਾਂ ਤਨਖਾਹ ਸਾਡੀ ਵੈਸੇ ਹੀ ਬੜਾ ਘਾਟਾ ਕਿ ਆਪਾਂ ਖਰਚਾ ਕਿਤਨਾ ਚਲਾਈਏ ਇਸ ਕਰਕੇ ਸਾਡੀ ਸਰਕਾਰ ਤੋਂ ਇਹ ਹੀ ਮੰਗ ਆ ਕਿ ਸਾਡੀ ਜਿਹੜੀ ਤਨਖਾਹਾਂ ਦੋ ਦੋ ਮਹੀਨੇ ਦੀਆਂ ਹੈਗੀਆਂ ਜਲਦ ਤੋਂ ਜਲਦ ਰਿਲੀਜ਼ ਕੀਤੀਆਂ ਜਾਣ। ਪਰ ਕੋਦੋਂ ਤੱਕ ਸਾਡੀ ਹੜਤਾਲ ਜਿਹੜੀ ਚੱਲਦੀ ਹੈ। ਦੇਖੋ ਜੀ ਜਦੋਂ ਤੱਕ ਸਾਡੀਆਂ ਤਨਖਾਹਾਂ ਰਿਲੀਜ਼ ਨਹੀਂ ਹੁੰਦੀਆਂ ਇਹ ਜਿਹੜੀ ਹੜਤਾਲ ਹੈ ਇਸੇ ਤਰ੍ਹਾਂ ਜਾਰੀ ਰਹੇਗੀ। ਆਨਲਾਈਨ ਤੇ ਆਫਲਾਈਨ ਕੰਮ ਨੂੰ ਆਪਾਂ ਬੰਦ ਕੀਤਾ ਹੋਇਆ ਜੋ ਬੰਦੀ ਰਹਿ ਗਈ। ਸਰ ਇਹ ਜਿਹੜੀ ਹੜਤਾਲ ਹੈ ਪੂਰੇ ਪੰਜਾਬ 'ਚ ਕੀਤੀ ਗਈ ਹੈ। ਇਹ ਹੜਤਾਲ ਜੀ ਸਾਰੇ ਹੀ ਪੰਜਾਬ ਦੇ ਵਿੱਚ ਹੈ ਹੜਤਾਲ ਹੈ। ਤੇ ਇਸ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਹੈ। ਮਾਨਯੋਗ ਐਡਮਿਨਿਸਟਰੇਟਰ ਪੰਜਾਬ ਨੂੰ ਸਾਰਿਆਂ ਨੂੰ ਹੀ ਮੰਗ ਪੱਤਰ ਆਲਰੇਡੀ ਭੇਜ ਦਿੱਤਾ ਗਿਆ ਹੈ ਕਿ ਸਾਡੀ ਤਨਖਾਹਾਂ ਵੱਜਲਤੋ ਜਲਦ ਰਿਲੀਜ਼ ਕੀਤੀਆਂ ਜਾਣ ਤਾਂ ਕਿ ਆਪ ਆਪਨਾ ਕੰਮ ਸੁਚਾਰੂ ਢੰਗ ਨਾਲ ਕਰ ਸਕੇ। ਮੇਰਾ ਨਾਮ ਜੀ ਗੌਰਵ ਸ਼ਰਮਾ ਮੈਂ ਬਲਾਕ ਪ੍ਰਧਾਨ ਬਟਾਲਾ ਐਨ ਐਚ ਐਮ ਮੁਲਾਜ਼ਮਾਂ ਦਾ। ਸਰਕਾਰਨ ਕੀ ਇਹ ਹੜਤਾਲ ਦਾ ਜੀ? ਕਾਰਨ ਹੈ ਜੀ ਆਪਾਂ ਬਸ ਅੱਜ ਇਕੱਠੇ ਹੋਏ ਇਕੱਠੇ ਹੋਏ ਜੇ ਇੱਕ ਤਾਂ ਸਾਨੂੰ ਬਹੁਤ ਨਿਗੁਣੀਆਂ ਤਨਖਾਹਾਂ ਜਿਹੜੀਆਂ ਪੰਜਾਬ ਸਰਕਾਰ ਦੇ ਰਹੀ ਆ 60% ਜਿਹੜਾ ਆਪਾਂ ਨੂੰ ਸੈਂਟਰ ਗਵਰਨਮੈਂਟ ਦਿੰਦੀ ਆ ਤੇ 40% ਜਿਹੜਾ ਮਿਲਾ ਕੇ ਸਟੇਟ ਗਵਰਨਮੈਂਟ ਦਾ ਬਣਦਾ ਹੈ ਮਾਨ ਪੱਤਾ ਜਿਹੜਾ ਆਪਾਂ ਨੂੰ 1 ਤਰੀਕ ਤੋਂ ਲੈ ਕੇ 5 ਤਰੀਕ ਦੇ ਅੰਦਰ ਅੰਦਰ ਮਿਲ ਜਾਣਾ ਚਾਹੀਦਾ ਉਹ ਆਪਾਂ ਨੂੰ 1-1 ਮਹੀਨਾ ਡੇਢ-ਡੇਢ ਮਹੀਨਾ ਲੇਟ ਤਨਖਾਹ ਦਿੰਦੇ ਨੇ ਕਈ ਵਾਰੀ ਤਾਂ 2 ਮਹੀਨੇ ਵੀ ਲੰਘ ਜਾਂਦੇ ਨੇ ਇੱਕ ਤਾਂ ਆਪਾਂ ਨੂੰ ਰੈਗੂਲਰ ਮੁਲਾਜ਼ਮਾ ਤੋਂ 20% ਜਿਹੜੀ ਆ ਮਿਲ ਰਹੀ ਆ ਪੇ ਉਹ ਵੀ ਟਾਈਮ ਤੇ ਨਹੀਂ ਮਿਲ ਰਹੀ ਤੇ ਇਹ ਤਾਂ ਹਮ ਸਭ ਸਮਝਦਾਰ ਨੇ ਕਿ ਆਪਾਂ ਆਪਣੇ ਪਰਿਵਾਰ ਵੀ ਪਾਲਣੇ ਆ ਜੀ ਫੀਸਾਂ ਵੀ ਦੇਣੀਆਂ ਨੇ ਬੱਚਿਆਂ ਦੀਆਂ ਠੀਕ ਆ ਜੀ ਜੇ ਉਹ ਟਾਈਮ ਨਾਲ ਨਹੀਂ ਮਿਲਣ ਗਿਆ ਤਾਂ ਕਿਵੇਂ ਪਰਿਵਾਰ ਚੱਲੇਗਾ ਦੱਸ ਸਰ ਕਿੰਨੇ ਮੁਲਾਜ਼ਮ ਜਿਹੜੇ ਹੜਤਾਲ ਕਰਦੇ ਨੇ ਸਾਰੇ ਮੁਲਾਜ਼ਮ ਜਿੰਨੇ ਵੀ ਆ ਜੀ ਐਨਐਚਐਮ ਦੇ पूरे पंजाब। ਮਲੇ ਪੂਰੇ ਪੰਜਾਬ ਦੇ ਵਿੱਚ ਹੀ ਆ। ਨਹੀਂ ਬਟਾਲੇ ਜੀ ਕਿੰਨੇ? ਬਟਾਲੇ 'ਚ ਜਿੰਨੇ ਵੀ ਐਨ ਐਚ ਐਮ ਦੇ ਮੁਲਾਜ਼ਮ 20 ਤੋਂ ਲੈ ਕੇ 25 ਮੁਲਾਜ਼ਮ ਜਿਹੜੇ ਆਪਣੇ ਇਸ ਟਾਈਮ ਤੇ ਹੈਗੇ ਨੇ ਆਪਾਂ ਮੌਜੂਦ। ਤੇ ਫਿਰ ਕਿਸੇ ਨਾ ਅਧਿਕਾਰੀ ਨੇ ਗੱਲ ਹੋਈ ਤੁਹਾਡੀ ਸਰਕਾਰੀ ਅੰਦਰ ਅਧਿਕਾਰੀਆਂ ਨਾਲ। ਆਪਾਂ ਮੰਗ ਪੱਤਰ ਦਿੱਤਾ ਜੀ ਐਸ ਐਮ ਐਲ ਸਾਹਿਬ ਨੂੰ ਅੱਗੇ ਫਾਰਵਰਡ ਕਰਾਇਆ ਜੀ ਸਿਵਲ ਸਰਜਨ ਸਾਹਿਬ ਨੂੰ। ਬਾਕੀ ਹਰ ਡਿਸਟ੍ਰਿਕਟ ਆਪਣੇ ਆਪਣੇ ਮੰਗ ਪੱਤਰ ਦੇ ਰਿਹਾ। ਮਤਲਬ ਸੀਐਮ ਸਾਹਿਬ ਤੱਕ ਵੀ ਗੱਲ ਪਹੁੰਚੀ ਆ। ਦੇਖੋ ਉਹਨੇ ਕੀ ਕਰਦੇ ਨੇ ਅਗੇ ਉਹ। ਮੇਰਾ ਨਾਮ ਜੀ ਗੁਰਚਰਨ ਸਿੰਘ ਹੈ। ਮੈਂ ਸਿਵਲ ਹਸਪਤਾਲ ਬਟਾਲਾ ਟੀਵੀ ਭਾਗ ਕੀ ਕਾਰਨ ਹੈ ਜੀ ਹੜਤਾਲ ਦਾ ਦੇਖੋ ਜੀ ਸਾਨੂੰ 2 ਮਹੀਨੇ ਹੋ ਗਏ ਆ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਇੱਕ ਤੇ ਸਾਡੀਆਂ ਤਨਖਾਹਾਂ ਵੈਸੇ ਹੀ ਬਹੁਤ ਘੱਟ ਆ ਜਿਹੜਾ ਇੱਥੇ ਪੱਕੇ ਮੁਲਾਜ਼ਮ ਆ ਉਹਨਾਂ ਨੂੰ ਸਰਕਾਰ ਮਹੀਨੇ ਦੇ ਪਹਿਲੇ ਹਫਤੇ ਹੀ ਤਨਖਾਹਾਂ ਰਿਲੀਜ਼ ਕਰ ਦਿੰਦੀਆਂ ਇੱਕ ਤੇ ਸਾਡੀਆਂ ਤਨਖਾਹਾਂ ਵੈਸੇ ਹੀ ਘੱਟ ਆ ਤੇ ਸਾਨੂੰ 2-2 ਮਹੀਨੇ ਤੋਂ ਤਨਖਾਹਾਂ ਹੀ ਨਹੀਂ ਮਿਲਦੀਆਂ ਸਰਕਾਰ ਨੂੰ ਇਸ ਬਾਰੇ ਆਪਾਂ ਕਿੰਨੀ ਵਾਰ ਹੀ ਮੈਮੋਰੰਡਮ ਦੇ ਚੁੱਕੇ ਆ ਸਰਕਾਰ ਕਹਿ ਦਿੰਦੀ ਹੈ ਕਿ ਆਪਾਂ ਤੁਹਾਡੀ ਤਨਖਾਹਾਂ ਰੋਸ਼ ਨੈਸ਼ਨਲ ਵਾਈਜ਼ ਤੁਹਾਨੂੰ ਟਾਈਮ ਸਿਰ ਮਿਲਿਆ ਕਰਨਗੀਆਂ ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਇਸ ਕਰਕੇ ਆਪਾਂ ਆ ਕਿ ਅੱਕ ਕੇ ਸਟ੍ਰਾਈਕ ਦਾ ਰਸਤਾ ਚੁਣਿਆ ਤਾਂ ਕਿ ਸਾਨੂੰ ਕੱਟ-ਕੱਟ ਤਨਖਾਹਾਂ ਤੇ ਟਾਈਮ ਨਾਲ ਮਿਲਣ ਸਰ ਦੇਖਿਆ ਜਾਏ ਤੇ ਤਨਖਾਹਾਂ ਤੁਹਾਨੂੰ ਦੋ-ਦੋ ਮਹੀਨੇ ਤੋਂ ਨਹੀਂ ਮਿਲਦੇ ਹਰ ਘਰ ਕਿੱਦਾਂ ਚੱਲਦਾ ਤੁਹਾਡਾ ਸਰ ਬੜਾ ਮੁਸ਼ਕਲ ਹੈ ਜੀ ਘਰ ਦਾ ਖਰਚਾ ਚਲਾਉਣਾ ਇਹੀ ਆਪਾਂ ਆਪਣੇ ਅਫਸਰਾ ਤੋਂ ਮੰਗ ਕਰਦੇ ਆ ਕਿ ਸਾਡਾ ਵੀ ਪਰਿਵਾਰ ਸਾਡੇ ਵੀ ਬੱਚੇ ਆ ਸਾਰੇ ਖਰਚੇ ਆ ਆਪਾਂ ਦਾ ਇੱਕ ਤਾਂ ਤਨਖਾਹ ਸਾਡੀ ਵੈਸੇ ਹੀ ਬੜਾ ਘਾਟਾ ਕਿ ਆਪਾਂ ਖਰਚਾ ਕਿਤਨਾ ਚਲਾਈਏ ਇਸ ਕਰਕੇ ਸਾਡੀ ਤੇ ਸਰਕਾਰ ਤੋਂ ਇਹੀ ਮੰਗ ਆ ਕਿ ਸਾਡੀ ਜਿਹੜੀਆਂ ਤਨਖਾਹਾਂ ਦੋ-ਦੋ ਮਹੀਨੇ ਦੀਆਂ ਹੈਗੀਆਂ ਜਲਦ ਤੋਂ ਜਲਦ ਰਿਲੀਜ਼ ਕੀਤੀਆਂ ਜਾਣ ਸਾਰੀ ਤੁਹਾਡੀ ਹੜਤਾਲ ਜਿਹੜੀ ਚੱਲਦੀ ਹੈ ਦੇਖੋ ਜੀ ਜਦ ਤੱਕ ਸਾਡੀਆਂ ਤਨਖਾਹਾਂ ਰਿਲੀਜ਼ ਨਹੀਂ ਹੁੰਦੀਆਂ ਇਹ ਜਿਹੜੀ ਹੜਤਾਲ ਹੈ ਇਸੇ ਤਰ੍ਹਾਂ ਜਾਰੀ ਰਹੇਗੀ ਆਨਲਾਈਨ ਤੇ ਆਫਲਾਈਨ ਕੰਮ ਨੂੰ ਆਪਾਂ ਬੰਦ ਕੀਤਾ ਹੋਇਆ ਹੈ ਜੋ ਪੰਦੀ ਰਿਲੀਜ਼ ਸਰ ਇਹ ਹੜਤਾਲੇ ਪੂਰੇ ਪੰਜਾਬ ਚ ਕੀਤੀ ਗਈ ਹੈ ਇਹ ਹੜਤਾਲ ਜੀ ਸਾਰੇ ਹੀ ਪੰਜਾਬ ਦੇ ਵਿੱਚ ਹੜਤਾਲ ਹੈ ਤੇ ਇਸ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਹੈ ਮਾਨਯੋਗ ਹੈਲਥ ਮਨਿਸਟਰ ਪੰਜਾਬ ਨੂੰ ਸਾਰਿਆਂ ਨੂੰ ਹੀ ਮੰਗ ਪੱਤਰ ਆਲਰੇਡੀ ਭੇਜ ਦਿੱਤਾ ਗਿਆ ਹੈ ਕਿ ਸਾਡੀ ਤਨਖਾਹਾਂ ਵੱਜਲ ਤੋਂ ਵੱਧ ਰਿਲੀਜ਼ ਕੀਤੀਆਂ ਜਾਣ ਤਾਂ ਕਿ ਆਪਾਂ ਆਪਣਾ ਕੰਮ ਸੁਚਾਰੂ ਢੰਗ ਨਾਲ ਕਰ ਸਕੀਏ ਮੇਰਾ ਨਾਮ ਜੀ ਗੌਰਵ ਸ਼ਰਮਾ ਮੈਂ ਬਲਾਕ ਪ੍ਰਧਾਨ ਬਟਾਲਾ ਐਨ ਐਚ ਐਮ ਮੁਲਾਜ਼ਮ ਸਾਰਿਆਂ ਦਾ ਸਰਕਾਰ ਨੂੰ ਕਿ ਇਹ ਹੜਤਾਲ ਦਾ ਜੀ ਕਾਰਨ ਹੈ ਜੀ ਆਪਾਂ ਬਸ ਅੱਜ ਇਕੱਠੇ ਹੋਏ ਇਕੱਠੇ ਹੋਏ ਜੇ ਇੱਕ ਤਾਂ ਸਾਨੂੰ ਬਹੁਤ ਨਿਗੁਣੀਆਂ ਤਹਾ ਜਿਹੜੀਆਂ ਪੰਜਾਬ ਸਰਕਾਰ ਦੇ ਰਹੀ ਆ 60% ਜਿਹੜਾ ਆਪਾਂ ਨੂੰ ਸੈਂਟਰ ਗਵਰਨਮੈਂਟ ਦਿੰਦੀ ਆ ਤੇ 40% ਜਿਹੜਾ ਮਿਲਾ ਕੇ ਸਟੇਟ ਗਵਰਨਮੈਂਟ ਦਾ ਬਣਦਾ ਹੈ ਮਾਨ ਪੱਤਾ ਬਟ ਜਿਹੜਾ ਆਪਾਂ ਨੂੰ 1 ਤਰੀਕ ਤੋਂ ਲੈ ਕੇ 5 ਤਰੀਕ ਦੇ ਅੰਦਰ ਅੰਦਰ ਮਿਲ ਜਾਣਾ ਚਾਹੀਦਾ ਉਹ ਆਪਾਂ ਨੂੰ 1-1 ਮਹੀਨਾ 1.5 ਮਹੀਨਾ ਲੇਟ ਤਨਖਾਹ ਦਿੰਦੇ ਨੇ ਕਈ ਵਾਰੀ ਤਾਂ 2 ਮਹੀਨੇ ਵੀ ਲੰਘ ਜਾਂਦੇ ਨੇ ਇੱਕ ਤਾਂ ਆਪਾਂ ਨੂੰ ਰੈਗੂਲਰ ਮੁਲਾਜ਼ਮਾ ਤੋਂ 20% ਜਿਹੜੀ ਆ ਮਿਲ ਰਹੀ ਆ ਪੇ ਉਹ ਵੀ ਟਾਈਮ ਤੇ ਨਹੀਂ ਮਿਲ ਰਹੀ ਤੇ ਇਹ ਤਾਂ ਹਮ ਸਭ ਸਮਝਦਾਰ ਨੇ ਕਿ ਆਪਾਂ ਆਪਣੇ ਪਰਿਵਾਰ ਵੀ ਪਾਲਣੇ ਆ ਜੀ ਫੀਸਾਂ ਵੀ ਦੇਣੀਆਂ ਨੇ ਬੱਚਿਆਂ ਦੀਆਂ ਠੀਕ ਆ ਜੀ ਜੇ ਉਹ ਟਾਈਮ ਨਾਲ ਨਹੀਂ ਮਿਲਣ ਗਿਆ ਤਾਂ ਕਿਵੇਂ ਪਰਿਵਾਰ ਚੱਲੇਗਾ ਸਰ ਕਿੰਨੇ ਮੁਲਾਜ਼ਮ ਜਿਹੜੇ ਹੜਤਾਲ ਕਰਦੇ ਪਏ ਸਾਰੇ ਮੁਲਾਜ਼ਮ ਜਿੰਨੇ ਵੀ ਆ ਜੀ ਐਨ ਐਚ ਐਮ ਦੇ ਪੂਰਾ ਪੰਜਾਬ ਮਤਲਬ ਪੂਰੇ ਪੰਜਾਬ ਦੇ ਵਿੱਚ ਹੀ ਆ ਨਹੀਂ ਬਟਾਲੇ ਜੇ ਕਿੰਨੇ ਬਟਾਲੇ ਚ ਜਿੰਨੇ ਵੀ ਐਨ ਐਚ ਐਮ ਦੇ ਮੁਲਾਜ਼ਮ ਨੇ 20 ਤੋਂ ਲੈ ਕੇ 25 ਮੁਲਾਜ਼ਮ ਜਿਹੜੇ ਆਪਣੇ ਇਸ ਟਾਈਮ ਤੇ ਹੈਗੇ ਨੇ ਆਪਾਂ ਮੌਜੂਦ ਤੇ ਫਿਰ ਕਿਸੇ ਨਾ ਅਧਿਕਾਰੀ ਨੇ ਗੱਲ ਹੋਈ ਤੁਹਾਡੀ ਸਰਕਾਰੀ ਅੰਤਰਕਾਰੀ ਨਾਲ ਆਪਾਂ ਮੰਗ ਪੱਤਰ ਦਿੱਤਾ ਜੀ ਐਸ ਐਮ ਐਲ ਸਾਹਿਬ ਨੂੰ ਅੱਗੇ ਫਾਰਵਰਡ ਕਰਾਇਆ ਜੀ ਸਿਵਲ ਸਰਜਨ ਸਾਹਿਬ ਨੂੰ ਬਾਕੀ ਹਰ ਡਿਸਟ੍ਰਿਕਟ ਆਪਣੇ ਆਪਣੇ ਮੰਗ ਪੱਤਰ ਦੇ ਰਿਹਾ ਮਤਲਬ ਸੀ ਐਮ ਸਾਹਿਬ ਤੱਕ ਵੀ ਗੱਲ ਪਹੁੰਚੀ ਆ ਦੇਖੋ ਉਹਨੇ ਕੀ ਕਰਦੇ ਨੇ ਅਗੇ ਮੇਰਾ ਨਾਮ ਜੀ ਗੁਰਚਰਨ ਸਿੰਘ ਹੈ ਮੈਂ ਸਿਵਲ ਹਸਪਤਾਲ ਬਟਾਲਾ ਟੀਵੀ ਵਿਭਾਗ ਵਿੱਚ ਕੰਮ ਕਰ ਰਿਹਾ ਕਿ ਕਾਰਨ ਹੈ ਜੀ ਹੜਤਾਲ ਦਾ ਦੇਖੋ ਜੀ ਸਾਨੂੰ 2 ਮਹੀਨੇ ਹੋ ਗਏ ਹੈ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਇੱਕ ਤਾਂ ਸਾਡੀਆਂ ਤਨਖਾਹਾਂ ਵੈਸੇ ਹੀ ਬਹੁਤ ਘੱਟ ਹੈ ਜਿਹੜਾ ਇੱਥੇ ਪੱਕੇ ਮੁਲਾਜ਼ਮ ਆ ਉਹਨਾਂ ਨੂੰ ਸਰਕਾਰ ਮਹੀਨੇ ਦੇ ਪਹਿਲੇ ਹਫ਼ਤੇ ਹੀ ਤਨਖਾਹਾਂ ਰਿਲੀਜ਼ ਕਰ ਦਿੰਦੀਆਂ ਇੱਕ ਤਾਂ ਸਾਡੀਆਂ ਤਨਖਾਹਾਂ ਵੈਸੇ ਹੀ ਘੱਟ ਆ ਤੇ ਸਾਨੂੰ 2-2 ਮਹੀਨੇ ਤੋਂ ਤਨਖਾਹਾਂ ਹੀ ਨਹੀਂ ਮਿਲਦੀਆਂ ਸਰਕਾਰ ਨੂੰ ਇਸ ਬਾਰੇ ਆਪਾਂ ਕਿੰਨੀ ਵਾਰ ਹੀ ਮੈਮੋਰੰਡਮ ਦੇ ਚੁੱਕੇ ਆ ਸਰਕਾਰ ਕਹਿ ਦਿੰਦੀ ਹੈ ਕਿ ਆਪਾਂ ਤੁਹਾਡੀ ਤਨਖਾਹਾਂ ਵਿੱਚ ਰੋਸ਼ ਨੈਸ਼ਨਲ ਵਾਈਜ਼ ਤੁਹਾਨੂੰ ਟਾਈਮ ਸਿਰ ਮਿਲਿਆ ਕਰਨਗੀ ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ ਇਸ ਕਰਕੇ ਆਪਾਂ ਅਰ ਕੀ ਅੱਕ ਕੇ ਸਟ੍ਰਾਈਕ ਦਾ ਰਸਤਾ ਚੁਣਿਆ ਤਾਂ ਕਿ ਸਾਨੂੰ ਕੱਟ-ਕੱਟ ਤਨਖਾਹਾਂ ਤੇ ਟਾਈਮ ਨਾਲ ਮਿਲਣ ਸਰ ਦੇਖਿਆ ਜਾਏ ਤੇ ਤਨਖਾਹਾਂ ਤੁਹਾਨੂੰ ਦੋ-ਦੋ ਮਹੀਨੇ ਨਹੀਂ ਮਿਲਦੇ ਹਰ ਘਰ ਕਿੱਦਾਂ ਚੱਲਦਾ ਤੁਹਾਡਾ ਸਰ ਬੜਾ ਮੁਸ਼ਕਿਲ ਹੈ ਜੀ ਘਰ ਦਾ ਖਰਚਾ ਚਲਾਉਣਾ ਇਹੀ ਆਪਾਂ ਆਪਣੇ ਅਸਰਾਂ ਤੋਂ ਮੰਗ ਕਰਦੇ ਹਾਂ ਕਿ ਸਾਡਾ ਵੀ ਪਰਿਵਾਰ ਸਾਡੇ ਵੀ ਬੱਚੇ ਆ ਸਾਰੇ ਖਰਚੇ ਆ ਆਪਾਂ ਦੇ ਇੱਕ ਤਾਂ ਤਨਖਾਹ ਸਾਡੀ ਵੈਸੇ ਹੀ ਬੜਾ ਘਾਟਾ ਕਿ ਆਪਾਂ ਖਰਚਾ ਕਿਤਨਾ ਚਲਾਈਏ ਇਸ ਕਰਕੇ ਸਾਡੀ ਸਰਕਾਰ ਤੋਂ ਇਹ ਹੀ ਮੰਗ ਆ ਕਿ ਸਾਡੀ ਜਿਹੜੀ ਤਨਖਾਹਾਂ ਦੋ-ਦੋ ਮਹੀਨੇ ਦੀਆਂ ਹੈਗੀਆਂ ਜਲਦ ਤੋਂ ਜਲਦ ਰਿਲੀਜ਼ ਕੀਤੀਆਂ ਜਾਣ। ਪਰ codimension ਸਾਡੀ ਹੜਤਾਲ ਜਿਹੜੀ ਚੱਲਦੀ ਹੈ। ਦੇਖੋ ਜੀ ਜਦੋਂ ਤੱਕ ਸਾਡੀਆਂ ਤਨਖਾਹਾਂ ਰਿਲੀਜ਼ ਨਹੀਂ ਹੁੰਦੀਆਂ ਇਹ ਜਿਹੜੀ ਹੜਤਾਲ ਹੈ ਇਸੇ ਤਰ੍ਹਾਂ ਜਾਰੀ ਰਹੇਗੀ। ਆਨਲਾਈਨ ਤੇ ਆਫਲਾਈਨ ਕੰਮ ਨੂੰ ਆਪਾਂ ਬੰਦ ਕੀਤਾ ਹੋਇਆ ਜੋ ਬੰਦੀ ਰਹੀ ਹੈ। ਸਰ ਇਹ ਜਿਹੜੀ ਹੜਤਾਲ ਹੈ ਪੂਰੇ ਪੰਜਾਬ 'ਚ ਕੀਤੀ ਗਈ ਹੈ। ਇਹ ਹੜਤਾਲ ਜੀ ਸਾਰੇ ਹੀ ਪੰਜਾਬ ਦੇ ਵਿੱਚ ਹੈ ਹੜਤਾਲ ਹੈ। ਤੇ ਇਸ ਬਾਰੇ ਮੁੱਖ ਮੰਤਰੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਹੈ। ਮਾਨਯੋਗ ਖ਼ਤਮਨਿਸਟ ਪੰਜਾਬ ਨੂੰ ਸਾਰਿਆਂ ਨੂੰ ਹੀ ਮੰਗ ਪੱਤਰ ਆਲਰੇਡੀ ਭੇਜ ਦਿੱਤਾ ਗਿਆ ਹੈ ਕਿ ਸਾਡੀ ਤਨਖਾਹਾਂ ਵੱਜਲ ਤੋਂ ਜਲਦ ਰਿਲੀਜ਼ ਕੀਤੀਆਂ ਜਾਣ ਤਾਂ ਕਿ ਆਪਾਂ ਆਪਣਾ ਕੰਮ ਸੁਚਾਰੂ ਢੰਗ ਨਾਲ ਕਰ ਸਕੀਏ। ਮੇਰਾ ਨਾਮ ਜੀ ਗੌਰਵ ਸ਼ਰਮਾ ਮੈਂ ਬਲਾਕ ਪ੍ਰਧਾਨ ਬਟਾਰਾ ਐਨ ਐਚ ਐਮ ਮੁਲਾਜ਼ਮਾਂ ਦਾ। ਸਰਕਾਰਨ ਕੀ ਇਹ ਹੜਤਾਲ ਦਾ ਜੀ? ਕਾਰਨ ਹੈ ਜੀ ਆਪਾਂ ਬਸ ਅੱਜ ਅੱਕੇ ਹੋਏ ਇਕੱਠੇ ਹੋਏ ਜੇ। ਇੱਕ ਤਾਂ ਸਾਨੂੰ ਬਹੁਤ ਨਿਗੁਣੀਆਂ ਤਖ਼ਤਾ ਜਿਹੜੀਆਂ ਪੰਜਾਬ ਸਰਕਾਰ ਦੇ ਰਹੀ ਆ। 60% ਜਿਹੜਾ ਆਪਾਂ ਨੂੰ ਸੈਂਟਰ ਗਵਰਨਮੈਂਟ ਦਿੰਦੀ ਆ ਤੇ 40% ਜਿਹੜਾ ਮਿਲਾ ਕੇ ਸਟੇਟ ਗਵਰਨਮੈਂਟ ਦਾ ਬਣਦਾ ਹੈ ਮਾਨ ਪਤਾ। ਬਟ ਜਿਹੜਾ ਆਪਾਂ ਨੂੰ 1 ਤਰੀਕ ਤੋਂ ਲੈ ਕੇ 5 ਤਰੀਕ ਦੇ ਅੰਦਰ ਅੰਦਰ ਮਿਲ ਜਾਣਾ ਚਾਹੀਦਾ ਉਹ ਆਪਾਂ ਨੂੰ 1-1 ਮਹੀਨਾ ਡੇਢ-ਡੇਢ ਮਹੀਨਾ ਲੇਟ ਤਨਖਾਹ ਦਿੰਦੇ ਨੇ ਕਈ ਵਾਰੀ ਤਾਂ 2 ਮਹੀਨੇ ਵੀ ਲੰਘ ਜਾਂਦੇ ਨੇ ਇੱਕ ਤਾਂ ਆਪਾਂ ਨੂੰ ਰੈਗੂਲਰ ਮੁਲਾਜ਼ਮਾ ਤੋਂ 20% ਜਿਹੜੀ ਆ ਮਿਲ ਰਹੀ ਆ ਪੇ ਉਹ ਵੀ ਟਾਈਮ ਤੇ ਨਹੀਂ ਮਿਲ ਰਹੀ ਤੇ ਇਹ ਤਾਂ ਹਮ ਸਭ ਸਮਝਦਾਰ ਨੇ ਕਿ ਆਪਾਂ ਆਪਣੇ ਪਰਿਵਾਰ ਵੀ ਪਾਲਣੇ ਆ ਜੀ ਫੀਸਾਂ ਵੀ ਦੇਣੀਆਂ ਨੇ ਬੱਚਿਆਂ ਦੀਆਂ ਠੀਕ ਆ ਜੀ ਜੇ ਉਹ ਟਾਈਮ ਨਾਲ ਨਹੀਂ ਮਿਲਣ ਗਿਆ ਤਾਂ ਕਿਵੇਂ ਪਰਿਵਾਰ ਚੱਲੇਗਾ ਸਰ ਕਿੰਨੇ ਮੁਲਾਜ਼ਮ ਜਿਹੜੇ ਹੜਤਾਲ ਕਰਦੇ ਨੇ ਸਾਰੇ ਮੁਲਾਜ਼ਮ ਜਿੰਨੇ ਵੀ ਆ ਜੀ ਐਨਐਚਐਮ ਦੇ ਪੂਰਾ ਪੰਜਾਬ ਮਤਲਬ ਪੂਰੇ ਪੰਜਾਬ ਦੇ ਵਿੱਚ ਹੀ ਆ ਨਹੀਂ ਬਟਾਲੇ ਜੇ ਕਿੰਨੇ ਬਟਾਲੇ ਚ ਜਿੰਨੇ ਵੀ ਐਨ ਐਚ ਐਮ ਦੇ ਮੁਲਾਜ਼ਮ 20 ਤੋਂ ਲੈ ਕੇ 25 ਮੁਲਾਜ਼ਮ ਜਿਹੜੇ ਆਪਣੇ ਇਸ ਟਾਈਮ ਤੇ ਹੈਗੇ ਨੇ ਆਪਾਂ ਮੌਜੂਦ ਤੇ ਫਿਰ ਕਿਸੇ ਨਾ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ ਸਰਕਾਰੀ ਅੰਦਰ ਅਧਿਕਾਰੀਆਂ ਨਾਲ ਆਪਾਂ ਮੰਗ ਪੱਤਰ ਦਿੱਤਾ ਜੀ ਐਸ ਐਮ ਐਲ ਸਾਹਿਬ ਨੂੰ ਅੱਗੇ ਫਾਰਵਰਡ ਕਰਾਇਆ ਜੀ ਸਿਵਲ ਸਰਜਨ ਸਾਹਿਬ ਨੂੰ ਬਾਕੀ ਹਰ ਡਿਸਟ੍ਰਿਕਟ ਆਪਣੇ ਆਪਣੇ ਮੰਗ ਪੱਤਰ ਦੇ ਰਿਹਾ ਮਤਲਬ ਸੀਐਮ ਸਾਹਿਬ ਤੱਕ ਵੀ ਗੱਲ ਪਹੁੰਚੀ ਆ ਦੇਖੋ ਉਹਨੇ ਕੀ ਕਰਦੇ ਨੇ ਅਗੇ ਉਹ